ਬਿਲਕੁਲ ਕਰ ਲੋ ਇਹ ਗਣਾ ਬਜਾਓ ਨੋ ਜਿਹੜੀ ਪੋਲੀਵੁੱਡ ਡਾਇਰੈਕਟਰੀ 2025 26 ਦੀ ਆਪਾਂ ਜੀ ਰਿਲੀਜ਼ ਕਰ ਦਿੱਤੀ ਆ ਬੋਲੀਵੁੱਡ ਦੀ ਸੁਪਰਸਟਾਰ ਹੀ ਸ਼ਿਲਪਾ ਸ਼ੇਟੀ ਜੀ ਨੇ ਅਜੇ ਨੂੰ ਲੋਕ ਅਰਪਤ ਕੀਤਾ ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਜਿਹੜੀ ਇਸ ਵਾਰ ਦੀ ਡਾਇਰੈਕਟਰੀ ਹੈਗੀ ਆ ਇਹ 400 ਪੇਜਾਂ ਦੀ ਡਾਇਰੈਕਟਰੀ ਹੈਗੀ ਆ ਜਿਦੇ ਵਿੱਚ ਤੁਸੀਂ ਆਰਟਿਸਟ ਤੋਂ ਲੈ ਕੇ ਸਪੋਟ ਬॉय ਸਿੰਗਰ ਮੇਲ ਫੀਮੇਲ ਪੰਜਾਬੀ ਸਿਨੇਮੇ ਨਾਲ ਪੰਜਾਬੀ ਸੰਗੀਤ ਨਾਲ ਪੰਜਾਬੀ ਰੰਗ ਮੰਚ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਤੁਸੀਂ ਉਹਦੀ ਡਿਟੇਲ ਇਹਦੇ ਵਿੱਚੋਂ ਲੈ ਸਕਦੇ ਹੋ ਔਰ ਹਰ ਇੱਕ ਵੀ ਡਿਟੇਲ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਤੁਸੀਂ ਆਪਣੇ ਇੰਡੈਕਸ ਤੋਂ ਲੈ ਸਕਦੇ ਹੋ ਨਾਮ ਤੋਂ ਆ 7 ਤੋਂ 8000 ਦੇ ਕਰੀਬ ਲੋਕਾਂ ਦੀ ਜਿਹੜੀ ਹੈਗੀ ਹੈ ਜਾਣਕਾਰੀ ਇਹਦੇ ਵਿੱਚ ਮੌਜੂਦ ਆ ਉਸ ਤੋਂ ਇਲਾਵਾ ਪੰਜਾਬੀ ਫਿਲਮਾਂ ਬਣਦੀਆਂ ਕਿਵੇਂ ਨੇ ਪੰਜਾਬੀ ਫਿਲਮਾਂ ਦੀ ਸ਼ੁਰੂਆਤ ਕਿਵੇਂ ਹੋਈ ਸੀ ਆ ਜਿਹੜੀ ਪੰਜਾਬੀ ਦੀ ਪਹਿਲੀ ਫਿਲਮ 1935 ਦੇ ਵਿੱਚ ਆਈ ਸੀ 1935 ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਆਈਆਂ ਤੁਹਾਨੂੰ ਹਰ ਫਿਲਮ ਦੀ ਡਿਟੇਲ ਇਹਦੇ ਵਿੱਚ ਮਿਲੂਗੀ ਉਸ ਤੋਂ ਇਲਾਵਾ ਨੈਸ਼ਨਲ ਵਾਰਡ ਜੇਤੂ ਫਿਲਮਾਂ ਕਿਹੜੀਆਂ ਨੇ ਕਿਹੜੀਆਂ ਫਿਲਮਾਂ ਨੇ ਕੀ ਮਾਰਕੇ ਕੀਤੇ ਪੰਜਾਬੀ ਸਿਨੇਮੇ ਦੀ ਹਿਸਟਰੀ ਪੰਜਾਬੀ ਮਿਊਜ਼ਿਕ ਦੀ ਹਿਸਟਰੀ ਫਿਲਮਾਂ ਲੱਗਦੀਆਂ ਕਿੱਥੇ-ਕਿੱਥੇ ਨੇ ਫਿਲਮਾਂ ਬਣਦੀਆਂ ਕਿਵੇਂ ਨੇ ਫਿਲਮਾਂ ਦਾ ਬਜਟ ਕਿਵੇਂ ਡਿਜ਼ਾਈਨ ਹੁੰਦਾ ਔਰ ਆਮ ਤੌਰ ਤੇ ਕਹਿੰਦਾ ਵੀ ਫਿਲਮਾਂ ਦੇ ਵਿੱਚ ਹੀਰੋ ਹੀਰੋਇਨ ਜਾਂ ਡਾਇਰੈਕਟਰ ਹੁੰਦੇ ਨੇ ਬਟ ਕਿ ਇਸ ਲਾਈਨ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਨੇ ਜੋਬਸ ਦੀ ਅਪਰਚੂਨਿਟੀਸ ਹੈਗੀਆਂ ਨੇ ਆਮ ਲੋਕਾਂ ਨੂੰ ਉਸ ਬਾਰੇ ਨਹੀਂ ਪਤਾ ਹੁੰਦਾ ਵੀ ਇਹਦੇ ਵਿੱਚ ਕਿਸ-ਕਿਸ ਖੇਤਰ ਦੇ ਵਿੱਚ ਜੋਬ ਦੇ ਸਕੋਪ ਹੈਗੇ ਨੇ ਸੋ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਇਹਦੇ ਵਿੱਚ ਮਿਲੂਗੀ ਇਸ ਵਾਰੀ ਤੇ ਇਹਨੂੰ ਅਸੀਂ ਇੱਕ ਤਰੀਕੇ ਨਾਲ ਪੰਜਾਬੀ ਸਿਨੇਮਾ ਦਾ ਪੰਜਾਬੀ 뮤직 ਦਾ ਐਨਸਾਈਕਲੋਪੀਡੀਆ ਕਹਾਂਗੇ ਬਾਕੀ ਇਹ ਡਾਇਰੈਕਟਰੀ ਤੁਹਾਡੇ ਹੱਥਾਂ 'ਚ ਆ ਜਾਣੀ ਹੈ ਤੁਸੀਂ ਦੱਸੋਗੇ ਅਸੀਂ ਆਪਣੀ ਮਿਹਨਤ ਦੇ ਵਿੱਚ ਕਿੰਨੇ ਕਾਮਯਾਬ ਹੋਏ ਹਾਂ ਥੈਂਕ ਯੂ ਜੀ ਅੱਜ ਪੋਲੀਵੁੱਡ ਡਾਇਰੈਕਟਰੀ ਦਾ ਲਾਂਚ ਹੈਗਾ ਹੈ ਔਰ ਸਪੈਸ਼ਲੀ ਸ਼ਿਲਪਾ ਸ਼ੇਟੀ ਜੀ ਨੇ ਇੱਥੇ ਆ ਕੇ ਜੇ ਲਾਂਚ ਕੀਤਾ ਹੈਗਾ ਐਂਡ ਅਸੀਂ ਬੜੇ ਥੈਂਕਫੁਲ ਹੈਗੇ ਉਹਨਾਂ ਦੇ ਤੇ ਬਹੁਤ ਹੀ ਵੱਡਾ ਉਪਰਾਲਾ ਜਿਵੇਂ ਸਪੰਝੀ ਕਹਿੰਦੇ ਨੇ ਕਿ ਐਨਸਾਈਕਲੋ ਐਨਸਾਈਕਲੋਪੀਡਿਆ ਪੰਜਾਬੀ ਫਿਲਮ ਇੰਡਸਟਰੀ ਦਾ ਮੈਂ ਉਸ ਤੋਂ ਵੱਡੀ ਗੱਲ ਕਰਾਂਗਾ ਕਿ ਕਿ ਐਨਸਾਈਕਲੋਪੀਡਿਆ ਤੇ ਹੈਗਾ ਹੀ ਹੈ ਬਟ ਇਹਦੇ ਨਾਲ ਨਾਲ ਇਹ ਪੂਰਾ ਪੂਰਾ ਪੰਜਾਬ ਦੇ ਵਿੱਚ ਕੀ ਕੀ ਹੈਗਾ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੀ ਕੀ ਸਹੂਲਤਾਂ ਕਿਹੜੇ ਕਿਹੜੇ ਆਰਟਿਸਟ ਕੀ ਕੀ ਚੀਜ਼ਾਂ ਅਵੇਲੇਬਲ ਨੇ ਪੰਜਾਬ ਦੇ ਵਿੱਚ ਉਹ ਸਾਰਾ ਕੁਝ ਡਿਟੇਲ ਇਹਦੇ ਵਿੱਚ ਹੈ ਕੀ ਹੈ ਐਂਡ ਮੋਸਟ ਇੰਪੋਰਟੈਂਟ ਇਹ जो पूरे वर्ल्ड से या पूरे इंडिया से जो लाइन प्रोड्यूसर्स हैं उनके लिए ये एक कह सकते हो कि एक गाइड है ईज़ ऑफ डूइंग वर्क इन पंजाब ये एक मैं बहुत इम्पोर्टेंट इसके लिए बोलूँगा हिंदी में बोल रहा हूँ ताकि सब लोग समझ सकें तो इसमें हर प्रकार का आपको यहाँ पे जो वेंडर्स हैं उनकी डिटेल है आर्टिस्ट की डिटेल है प्रोसेस का डिटेल है इसके अंदर ਐਂਡ ਡੈਫੀਨਿਟਲੀ ਪੰਜਾਬ ਫਿਲਮ ਸਿਟੀ ਹੈ ਆਪਕੇ ਲਈ ਤੋ ਮੋਸਟ ਵੈਲਕਮ ਆਪ ਲੋਕ ਆਈਏ ਔਰ ਪੰਜਾਬ ਕੀ ਫਿਲਮ ਇੰਡਸਟਰੀ ਕਾ ਆਨੰਦ ਲੀਜੀਏ ਔਰ ਇਹਦੇ ਨਾਲ ਮੈਂ ਥੈਂਕਸ ਕਰਦਾ ਸਪੰਦੀ ਜੀ ਦਾ ਇਹ ਸਤਵਾਂ ਵੋਲਿਊਮ ਅੱਜ ਪੇਸ਼ ਕੀਤਾ ਹੈ ਔਰ ਬਹੁਤ ਹੀ ਸਪੰਦੀ ਨੇ ਕਾਰਪੋਰੇਟ ਲੁੱਕ ਦੇ ਵਿੱਚ ਇੱਕ ਡਾਇਰੈਕਟਰੀ ਬਣਾਈ ਹੈਗੀ ਹੈ ਡਿਵੈਲਪ ਕੀਤੀ ਹੈ ਇਸੇ ਨਾਲ ਮੈਂ ਮੁਬਾਰਕਬਾਦ ਦਿੰਦਾ ਸਪੰਦੀ ਨੂੰ ਇਹਦੀ ਅੱਜ ਲਾਂਚ ਵਿੱਚ ਥੈਂਕ ਯੂ ਸੋ ਮੱਚ